ਤੇ ਅਸੀਂ ਕਮਿਊਨਿਟੀ ਹਾਲ ਦੇ ਵਿੱਚ ਬੈਠ ਕੇ, ਪੈਲਸ ਦੇ ਵਿੱਚ ਬੈਠ ਕੇ ਸਾਰਿਆਂ ਦੇ ਫਾਰਮ ਭਰੇ। ਲਗਭਗ 80 ਦੇ ਕਰੀਬ ਲੋਕਾਂ ਦੇ ਫਾਰਮ ਭਰੇ ਵੀ ਜਿਨ੍ਹਾਂ ਦੇ ਮਕਾਨ ਚੋਂਦੇ ਆ, ਇਹਨਾਂ ਨੂੰ ਤਰਪਾਲਾਂ ਮਿਲਣੀਆਂ ਚਾਹੀਦੀਆਂ। ਉਹ ਸਿਰਫ ਲਿਸਟ ਬਣਾ ਕੇ ਦੇਣ ਤੱਕ ਸੀਮਤ ਨਹੀਂ ਸੀਗੇ। ਤਰਪਾਲਾਂ ਜਿਹੜੀਆਂ ਤਹਿਸੀਲਦਾਰ ਦੇ ਰਾਹੀਂ ਪਟਵਾਰੀ ਨੂੰ ਕਹਿ ਦਿੱਤਾ ਗਿਆ ਵੀ ਲਕਸੀਆਂ ਪਿੰਡ ਨੂੰ ਜਿਹੜੀਆਂ ਪੰਚਾਇਤ ਨੂੰ ਜਿਹੜੀਆਂ ਦੇ ਦਿੱਤੀ। 75 ਤਰਪਾਲਾਂ ਇਹਨਾਂ ਨੂੰ ਅਲਾਟ ਹੋ ਗਈਆਂ, ਮੈਂ ਤੁਹਾਨੂੰ ਮਾਰਕ ਕਰਕੇ ਦਿੱਤੀਆਂ, ਤਾਂ ਤੁਸੀਂ 75 ਤਰਪਾਲਾਂ ਕਿਉਂ ਨਹੀਂ ਚੁਕਾਈਆਂ ਇਹਨਾਂ ਨੂੰ? ਉਹਨਾਂ ਨੇ ਇਹ ਜਵਾਬ ਦਿੱਤਾ ਉਹਨਾਂ ਦੇ ਮੂੰਹੋਂ। ਮੈਂ ਵੈਸੇ ਇਹਨਾਂ ਤੋਂ ਕਹਾਉਣਾ ਚਾਹੁੰਦਾ ਸੀ ਮੰਗੀ ਹੋਣਾਂ ਦੇ ਕੋਲ ਵੀ ਤੁਸੀਂ ਦੱਸੋ, ਤੁਹਾਡੇ ਸਾਹਮਣੇ ਸਾਰੀਆਂ।
ਕੀ ਨਾਮ ਆ ਆਪਣਾ?
ਸਤਿ ਸ਼੍ਰੀ ਅਕਾਲ ਜੀ, ਨਾਮ ਸੰਦੀਪ ਆ ਜੀ।
ਤੇ ਕੀ ਮਾਮਲਾ ਹੈ ਜੋ ਤੁਹਾਡੇ ਤੁਸੀਂ ਦਿਖਾਇਆ ਵੀ ਗਾਡਰ ਬੱਲੇ ਸਾਡੇ ਡਿੱਗੇ ਆ, ਇਹਦੇ ਸੰਬੰਧ ਵਿੱਚ ਕੋਈ ਅਧਿਕਾਰੀ ਤੁਹਾਡੇ ਤੱਕ ਪਹੁੰਚ ਕੀਤੀ ਹੈ ਜਾਂ ਤੁਸੀਂ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਹੈ?
ਅਸੀਂ ਪ੍ਰਸ਼ਾਸਨ ਤੱਕ, ਸਾਡੇ ਸਰਪੰਚ ਸਾਹਿਬ ਕਾਮਰੇਡ ਨਿਰਮਲ ਸਿੰਘ ਜੀ ਸਾਡੇ ਸਰਪੰਚ ਸਾਹਿਬ ਆ, ਉਹ ਗਏ ਸੀਗੇ, ਜਾਂਦੇ ਆ, ਬਹੁਤ ਸੰਘਰਸ਼ ਕਰਦੇ ਆ। ਜਦੋਂ ਵੀ ਉਹ ਜਾਂਦੇ ਆ ਤਾਂ ਉੱਥੋਂ ਦੇ ਮੌਜੂਦਾ ਲੋਕ ਜਿਹੜੇ ਵਿੱਚ ਜਿਨ੍ਹਾਂ ਨੇ ਆਪਣੀਆਂ ਐਂਟੀ ਪਾਰਟੀਆਂ ਬਣਾਈਆਂ ਹੋਈਆਂ, ਜਿੱਦਾਂ ਸਾਡੇ ਇੱਥੇ ਬਾਬਾ ਗੋਰਾ ਸਿੰਘ ਜੀ ਆ, ਉਹਨਾਂ ਨੇ ਜਾ ਕੇ ਉੱਥੇ ਕਹਾ ਦਿੱਤਾ ਕਿ ਨਹੀਂ ਜੀ, ਸਾਡੇ ਕਿਸੇ ਪਿੰਡ ਦੇ ਵਿੱਚ ਮਾਮਲੇ ਦੇ ਵਿੱਚ ਸਮਾਨ ਨਹੀਂ ਦੇਣਾ, ਤੇ ਉਹਨਾਂ ਨੇ ਪਿੰਦਰ ਪਟੋਰੀ ਦੇ ਕੋਲੋਂ ਇਹ ਗੱਲਾਂ ਕਹਾ ਦਿੱਤੀਆਂ ਸਾਰੀਆਂ। ਤੇ ਜਦੋਂ ਗਏ ਆ ਤਾਂ ਸਾਨੂੰ ਕੁਝ ਨਹੀਂ ਮਿਲਿਆਗਾ। ਦੇਖ ਲਓ ਤੁਹਾਡੇ ਸਾਹਮਣੇ ਆ, ਸਾਰਾ ਮਕਾਨ ਡਿੱਗ ਗਿਆ, ਕੋਈ ਮੁਆਵਜ਼ਾ ਨਹੀਂ ਮਿਲਿਆ ਸਾਨੂੰ। ਜਦੋਂ ਕਹੀਦਾ ਵਾ ਉਦੋਂ ਉਹ ਕਹਿ ਦਿੰਦੇ ਆ ਕੋਈ ਨਹੀਂ ਕਰਦੇ ਆ, ਬਸ ਇੱਥੇ ਕੰਮ ਰੋਕਿਆ ਹੋਇਆ। ਸਰਪੰਚ ਸਾਹਿਬ ਦੌੜ ਲਾਉਂਦੇ ਆ ਪਰ ਉਹਨਾਂ ਦੀ ਚੱਲਦੀ ਇਦਾਂ ਨਹੀਂ ਕਿ, ਕਿਉਂਕਿ ਇਹ ਉੱਥੇ ਜਾ ਕੇ ਗੱਲਾਂ ਕਰ ਦਿੰਦੇ ਆ ਪਹਿਲਾਂ ਹੀ, ਐਡਵਾਂਸ ਹੀ ਚਲ ਜਾਂਦੇ ਆ, ਐਡਵਾਂਸ ਜਾ ਕੇ ਗੱਲਾਂ ਕਹਿੰਦੇ ਆ ਕਿ ਨਹੀਂ, ਤੁਸੀਂ ਜਿਹੜਾ ਲਕਸੀਆਂ ਪੱਤੀ ਦਾ ਪਿੰਡ ਆ ਉਹਨੂੰ ਕੋਈ ਮੁਆਵਜ਼ਾ ਨਹੀਂ ਦੇਣਾ। ਹੁਣ ਵੀ ਤਰਪਾਲਾਂ ਸਾਡੀਆਂ ਜਿਹੜੀਆਂ ਜਾਰੀ ਹੋ ਗਈਆਂ ਸੀਗੀਆਂ, ਆਹ 9ਵੇਂ ਮਹੀਨੇ ਦੀ 11 ਤਰੀਕ ਨੂੰ ਸਾਨੂੰ ਤਰਪਾਲਾਂ ਮਿਲਣੀਆਂ ਸੀ, ਤੇ ਇਹਨਾਂ ਨੇ ਪਹਿਲਾਂ ਹੀ ਜਾ ਕੇ ਜਿੱਦਾਂ ਕਹਿ ਦਿੱਤਾ ਕਿ ਨਹੀਂ ਜੀ, ਇਸ ਪਿੰਡ ਨੂੰ ਆਪਾਂ ਤਰਪਾਲਾਂ ਨਹੀਂ ਦੇਣੀਆਂ, ਕਿਸੇ ਹੋਰ ਪਿੰਡ ਨੂੰ ਦੇ ਦਿਓ। ਇਦਾਂ ਕਰਕੇ ਸਾਡੇ ਨਾਲ ਹੋਈ ਆ। ਜੋ ਵੀ ਸਰਕਾਰ ਕਰਦੀ ਹੈ ਸਾਡੇ ਨਾਲ ਸਹੀ ਨਹੀਂ ਕਰਦੀ ਪਈ ਗੀ। ਦੇਖੋ ਆ ਕਿਸਾਨਾਂ ਨੂੰ ਭੱਜਦੇ ਆ, ਜੋ ਕਿਸਾਨਾਂ ਦੇ ਨਾਲ ਹੋਇਆ ਉਹ ਕਿਸਾਨਾਂ ਦੇ ਪ੍ਰਤੀ ਅਸੀਂ ਵੀ ਤਾਂ ਕਿਸਾਨਾਂ ਨਾਲ ਹੀ ਹੁੰਦੇ ਆ। ਜੇ ਸਾਡੇ ਤੋਂ ਲੈ ਕੇ ਗੱਲ ਕਰੀਏ ਤਾਂ ਅਸੀਂ ਅੱਜ ਦਿਹਾੜੀਦਾਰ ਆ, ਦਿਹਾੜੀ ਅਸੀਂ ਕਿਸਾਨਾਂ ਦੇ ਖੱਤਿਆਂ ਦੇ ਵਿੱਚ ਹੀ ਕਰਦੇ ਆ। ਜਦੋਂ ਸਾਡੀ ਜ਼ਰੂਰਤ ਹੁੰਦੀ ਉਦੋਂ ਕਿਸਾਨ ਨੂੰ ਸਾਡੀ ਜ਼ਰੂਰਤ ਪੈਂਦੀ ਆ। ਪਰ ਗੱਲ ਵਿੱਚੋਂ ਇਹ ਹੈ ਕਿ ਜੀ ਉਹ ਮੁਆਵਜ਼ਾ ਜੋ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ ਉਹ ਵੀ ਬਰਾਬਰ ਹੀ ਮਿਲਣਾ ਚਾਹੀਦਾ, ਕਿ ਇਹ ਕਰਦੇ ਨਹੀਂ ਪਏ। ਜੋ ਵੀ ਕਰਦੇ ਇਹ ਕਹਿ ਦਿੰਦੇ ਕਿ ਨਹੀਂ ਜੀ ਅਸੀਂ ਕਰਦੇ ਹਾਂ, ਅੱਜ ਕਰਦੇ ਹਾਂ, ਕੱਲ੍ਹ ਕਰਦੇ, ਇਦਾਂ ਹੀ ਕੰਮ ਚੱਲੀ ਜਾਂਦਾ, ਬਟ ਹੋਣਾ ਕੁਛ ਨਹੀਂਗਾ। ਇਹ ਗੱਲਾਂ ਵਾ ਸਿਰਫ। ਹੁਣ ਆਹ ਜੋ ਵੀ ਕਰਨਾ ਆਪਦੀ ਮਿਹਨਤ ਨਾਲ, ਮਜ਼ਦੂਰੀ ਨਾਲ ਸਾਨੂੰ ਹੀ ਕਰਨਾ ਪੈਣਾ। ਸਰਕਾਰ ਕੁਛ ਨਹੀਂ ਦੇ ਰਹੀ ਸਾਨੂੰ। ਇਹ ਸਭ ਗੱਲਾਂ ਝੂਠ ਆ। ਗੌਰਮੈਂਟ ਇੱਥੇ ਆਹ ਦੇ ਰਹੀ ਆ, ਉੱਥੇ ਆਹ ਦੇ ਰਹੀ ਆ, ਗੱਲਾਂ ਸਾਰੀਆਂ ਝੂਠ ਆ। ਇੱਥੇ ਸਾਡੇ ਪਿੰਦਰ ਪਟੋਰੀ ਆ ਜੋ ਵੱਡੇ ਮਹੱਲਾ ਆਪਣੇ ਆਪ ਨੂੰ ਸਮਝਦੇ ਆ, ਇਹਨਾਂ ਨੇ ਤਾਂ ਸਭ ਤੋਂ ਵੱਡਾ ਜ਼ਿਆਦਾ ਕੰਮ ਖਰਾਬ ਕੀਤਾ ਹੋਇਆ, ਕਿਉਂਕਿ ਪਹਿਲਾਂ ਹੀ ਲੋਕਾਂ ਨੂੰ ਇਹ ਕਹਿ ਦਿੰਦੇ ਕਿ ਨਹੀਂ, ਮਲਸੀਆਂ ਵਿੱਚ ਤਾਂ ਸਾਡੇ ਕੋਈ ਚੀਜ਼ ਆਉਣੀ ਨਹੀਂ ਜੀ।
ਕਿਉਂਕਿ ਇਹਨਾਂ ਨੇ ਵਿੱਚ ਆਪਣੀਆਂ ਜਿਹੜੀਆਂ ਸਿਆਸਤੀ ਰਾਜਨੀਤੀਆਂ ਚਲਾਈਆਂ ਹੋਈਆਂ, ਉਹਦਾ ਕਰਕੇ ਸਾਡੇ ਪਿੰਡ ਦਾ ਜਿਹੜਾ ਬੇੜਾ ਗਰਕ ਹੋਇਆ ਪਿਆ ਆ। ਤੇ ਜੇ ਕੋਈ ਸਾਡੇ ਪਿੰਡ ਦਾ ਬੋਲਣ ਵਾਲਾ ਉੱਠ ਜਾਂਦਾ ਵਾ ਤੇ ਉਹਨੂੰ ਇਹ ਉਦਾਂ ਦੱਬ ਦਿੰਦੇ ਆ, ਥੱਲੇ ਕਹਿ ਕਹਿ ਕੇ ਦੱਬਦੇ ਆ। ਤੇ ਮੈਂ ਸਰਕਾਰ ਕੋਲੋਂ ਇਹੀ ਗੁਜ਼ਾਰਿਸ਼ ਕਰੂੰਗਾ ਕਿ ਸਾਡਾ ਜੋ ਵੀ ਨੁਕਸਾਨ ਸਿੱਧਾ ਹੋਇਆ ਵਾ, ਸਾਨੂੰ ਉਹ ਭਰਿਆ ਜਾਵੇ। ਤਹਿ ਦਿਲੋਂ ਸ਼ੁਕਰਗੁਜ਼ਾਰ ਹੋਵਾਂਗੇ ਜੇ ਸਾਡਾ ਇਹ ਜੋ ਨੁਕਸਾਨ ਹੋਇਆ ਭਰਿਆ ਜਾਵੇ। ਧੰਨਵਾਦ ਜੀ।
ਹਾਂਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਮੰਗਤ ਰਾਮ ਹੈ ਜੀ।
ਤੇ ਕੀ ਮਾਮਲਾ, ਅੱਜ ਇਕੱਠੇ ਹੋਣ ਦੀ ਕੀ ਜ਼ਰੂਰਤ ਪਈ ਆ?
ਜ਼ਰੂਰਤ ਹੈ ਸਾਡੇ ਇਹ ਤਰਪਾਲਾਂ ਜਿਹੜੀਆਂ ਸੀਗੀਆਂ, ਉੱਥੋਂ ਮਨਜ਼ੂਰ ਕਰਾ ਕੇ ਉਹਨਾਂ ਨੇ ਹੋਰ ਬੰਨੇ ਚੁਕਾਤੀਆਂ। ਇਹਨਾਂ ਨੇ ਇਹ ਕਹਿੰਦੇ, ਸਾਨੂੰ ਇਹ ਜਵਾਬ ਦੇ ਦਿੱਤਾ ਜੀ, ਉਹ ਕਹਿੰਦੇ ਵੀ ਇਹਨਾਂ ਨੂੰ ਮਤਲਬ ਲਕਸੀਆਂ ਪੱਤੀ ਨੂੰ ਤਰਪਾਲਾਂ ਨਹੀਂ ਦੇਣੀਆਂ। ਉਹ ਦੂਸਰੀ ਪੱਤੀ ਰੁਪਿੰਦਰ ਪੰਡੋਰੀ ਦੇ ਕਹਿੰਦੇ ਹੁਕਮ ਦੇ ਨਾਲ ਸਾਨੂੰ ਇਹ ਕਿਹਾ ਗਿਆ।
ਕਿਹਨਾਂ ਨੇ ਕਿਹਾ ਤੁਹਾਨੂੰ?
ਇਹ ਪਟਵਾਰੀ ਸਾਹਿਬ ਨੇ ਕਿਹਾ।
ਕੀ ਨਾਮ ਪਟਵਾਰੀ ਦਾ?
ਗੁਰਦੀਪ ਸਿੰਘ।
ਮੈਡਮ ਤੱਕ ਪਹੁੰਚ ਕੀਤੀ ਤੁਸੀਂ?
ਮੈਡਮ ਤੱਕ ਨਹੀਂ ਗਏ।
ਅੱਛਾ, ਤੇ ਜੇ ਆਪਾਂ ਗੱਲ ਦੇਖੀਏ ਕਿ ਪਿੰਦਰ ਪੰਡੋਰੀ ਤਾਂ ਇਹ ਗੱਲ ਕਹਿ ਰਿਹਾ ਮੈਂ ਜ਼ਮੀਨੀ ਪੱਧਰ ਤੇ ਜਿਹੜੇ ਕਿ ਮਜ਼ਦੂਰਾਂ ਤੇ ਕਿਸਾਨਾਂ ਦੀ ਮਦਦ ਕਰ ਰਿਹਾ ਜਾ ਕੇ।
ਤੇ ਇਹ ਜ਼ਮੀਨੀ ਪੱਧਰ ਤੇ ਇਹ ਵੀ ਲੋਕ ਆ ਗਏ, ਇਹ ਵੀ ਜਿਹੜੇ ਲੋਕ ਆ, ਇਹ ਵੀ ਜ਼ਮੀਨ ਪੱਧਰ ਤੇ ਰਹਿੰਦੇ, ਇਹ ਕਿਹੜਾ ਕੋਈ ਅਰਸ਼ਾਂ 'ਚ ਰਹਿੰਦੇ ਆ? ਇਹਨਾਂ ਨੂੰ ਵੀ ਕੋਈ ਸਹਾਇਤਾ ਦੇਣੀ ਚਾਹੀਦੀ ਸੀ ਇਹਨਾਂ ਨੂੰ।
ਕਿਵੇਂ ਦੇਖਦੇ ਹੋ ਤੁਸੀਂ ਪ੍ਰਸ਼ਾਸਨ ਦੀ ਤੇ ਸਰਕਾਰ ਦੇ ਜਿਹੜੇ ਕਿ ਹੜ੍ਹ ਪੀੜਤਾਂ ਦੇ ਨਾਲ ਜਿਹੜਾ ਵਿਤਕਰਾ ਕੀਤਾ ਜਾ ਰਿਹਾ, ਉਹਦੇ ਸੰਬੰਧ ਵਿੱਚ ਕਿਵੇਂ ਦੇਖਦੇ ਹੋ ਉਸ ਨੂੰ?
ਇਹ ਵਿਤਕਰਾ ਬਹੁਤ ਜ਼ਿਆਦਾ ਹੋ ਰਿਹਾ ਜੀ, ਮਜ਼ਦੂਰਾਂ ਨਾਲ ਜ਼ਿਆਦਾ ਹੋ ਰਿਹਾ ਵਾ। ਪਾਰਟੀਆਂ ਬਾਜ਼ੀਆਂ ਬਣਾਈ ਜਾਂਦੇ ਪਿੰਡਾਂ 'ਚ। ਕਿਸੇ ਨੂੰ ਕੋਈ ਸਹਾਇਤਾ ਨਹੀਂ ਦੇ ਰਹੇ, ਕੁਛ ਨਹੀਂ ਦੇ ਰਹੇ।
ਮੰਗ ਕਰਦੇ ਹੋ?
ਅਸੀਂ ਤਾਂ ਇਹ ਕਹਿੰਦੇ ਆ ਵੀ ਸਾਰਿਆਂ ਨੂੰ ਸਾਰਾ ਕੁਝ ਮਿਲੇ, ਜੋ ਸਾਰਿਆਂ ਨੂੰ ਪਿੰਡਾਂ ਨੂੰ ਮਿਲਦਾ ਵਾ।
ਕੀ ਨਾਮ ਆਪਣਾ?
ਸੁਖਦੇਵ ਸਿੰਘ ਹੈ ਜੀ।
ਤੇ ਕੀ ਮਾਮਲਾ ਜੋ ਇਹ ਤੁਹਾਡੇ ਤੁਸੀਂ ਦਿਖਾਇਆ ਵਾ, ਤੁਹਾਡੇ ਗਾਰਡਰ ਵਾਲੇ ਜਾਂ ਲੈਂਟਰ ਇਹ ਚੋ ਰਿਹਾ, ਇਸ ਦੇ ਸੰਬੰਧ ਵਿੱਚ ਕੋਈ ਅਧਿਕਾਰੀ, ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਸਰਕਾਰ ਦੇ ਨੁਮਾਇੰਦੇ ਨੇ ਤੁਹਾਡੇ ਤੱਕ ਪਹੁੰਚ ਕੀਤੀ ਹੈ?
ਬਿਲਕੁਲ ਨਹੀਂ ਜੀ, ਕੋਈ ਨਹੀਂ ਦਿੰਦਾ ਇੱਥੇ। ਜੇ ਕੋਈ ਮਨਜ਼ੂਰ ਹੁੰਦਾ ਵੀ ਆ ਤਾਂ ਸਾਡੇ ਜਿਹੜੇ ਉਲਟ ਪਾਰਟੀ, ਐਂਟਰ ਪਾਰਟੀ, ਉਹ ਡੱਕ ਦਿੰਦੀ ਆ ਕੇ।
ਹਾਂ ਲਓ ਨਾ ਟੈਨਸ਼ਨ।
ਬਾਬਾ ਗੋਰਾ।
ਅੱਛਾ।
ਹਾਂਜੀ, ਉਹ ਡੱਕਦਾ, ਉਹ ਪਟੋਰੀ ਨਾਲ ਜਾ ਕੇ ਡੱਕ ਦਿੰਦਾ।
ਠੀਕ ਹੈ ਜੀ।
ਹਾਂਜੀ।
ਤੇ ਐਸਡੀਐਮ ਮੈਡਮ ਨੇ ਤਾਂ ਕਿਹਾ ਸੀ ਵੀ ਜੋ ਇਹਨਾਂ ਵੱਲੋਂ ਸਰਵੇ ਕੀਤਾ ਗਿਆ, ਜਿਹੜੀਆਂ ਤਰਪਾਲਾਂ ਨੇ ਉਹ ਤੁਹਾਡੇ ਤੱਕ ਪਹੁੰਚਦੀਆਂ ਹੋ ਜਾਣਗੀਆਂ।
ਜੇ ਸਾਡੇ
ਸਾਡੇ ਸਰਪੰਚ ਸਾਹਿਬ ਗਏ ਸੀਗੇ, ਮਨਜ਼ੂਰ ਵੀ ਹੋਇਆ ਸਭ ਕੁਝ, ਐਡੀ ਦੇ ਵੀ ਸਾਈਨ ਹੋਏ ਆ, ਪਟਵਾਰੀ ਦੇ ਵੀ ਗਏ ਕੀਤੇ ਹੋਏ ਆ। ਮੁੜ ਕੇ ਪਟਵਾਰੀ ਕਹਿੰਦਾ ਤੁਹਾਡਾ ਸਿੰਘਾਂ ਪੱਤਰ ਮਿਲਣੀਆਂ ਨਹੀਂ ਤਰਪਾਲਾਂ।
ਕੌਣ ਕਹਿ ਰਿਹਾ ਇਹ ਗੱਲ?
ਇਹ ਆਪਣੇ ਪਟਵਾਰੀ ਸਾਹਿਬ।
ਅੱਛਾ, ਕੌਣ ਨੇ ਪਟਵਾਰੀ?
ਹੁਣ ਕੀ ਨਾਮ?
ਗੁਰਦੀਪ ਸਿੰਘ।
ਕੁਲਦੀਪ ਸਿੰਘ ਹੈ ਜੀ।
ਗੁਰਦੀਪ ਸਿੰਘ।
ਹਾਂਜੀ।
ਬਾਜਵਾ।
ਬਾਜਵਾ।
ਠੀਕ ਹੈ ਜੀ, ਤੇ ਮੈਡਮ ਤੱਕ ਪਹੁੰਚ ਕੀਤੀ ਹੈ ਤੁਸੀਂ?
ਗਏ।
ਠੀਕ ਹੈ ਜੀ।
ਹਾਂਜੀ।
ਮੇਰਾ ਨਾਮ ਗੀਤਾ ਕੁਮਾਰੀ।
ਅੱਜ ਇੱਥੇ ਇਕੱਠੇ ਹੋਣ ਦੀ ਕੀ ਜ਼ਰੂਰਤ ਪਈ ਹੈ ਤੁਹਾਨੂੰ?
ਭਾਈ, ਸਾਡੇ ਬਾਲੇ ਡਿੱਗੇ ਹੋਏ, ਕੋਈ ਸੁਣਦਾ ਹੀ ਨਹੀਂ ਪਿਆ ਸਾਡੇ ਨਾਲ, ਕੋਈ ਸਹਾਇਤਾ ਹੈਗੀ, ਹੜ੍ਹ ਪੀੜਤਾਂ ਦੀ ਕੋਈ ਸਹੂਲਤ ਨਹੀਂ ਦਿੱਤੀ। ਸਾਡੇ ਮੀਂਹ ਕਣੀ ਪੈਂਦਾ ਰਿਹਾ, ਬਹੁਤ ਜ਼ਿਆਦਾ ਸਾਡੇ ਨੁਕਸਾਨ ਹੋਇਆ ਭਾਜੀ।
ਸਰਕਾਰ ਤੱਕ ਪਹੁੰਚ ਕੀਤੀ ਹੈ ਤੁਸੀਂ?
ਬਹੁਤ ਪੇਪਰ ਪੂਪਰ ਦਿੱਤੇ, ਕਿਸੇ ਨੇ ਨਹੀਂ ਕੁਛ ਸੁਣਿਆ ਹੈਗਾ।
ਤਿੰਨ ਚਾਰ ਵਾਰੀ ਗਏ, ਤਿੰਨ ਚਾਰ ਵਾਰੀ ਗਏ ਕਿ ਕਿਸੇ ਨੇ ਨਹੀਂ ਸੁਣਦੇ, ਸੁਣਵਾਈ ਨਹੀਂ ਕਰਨ ਡਏ।
ਅੱਛਾ, ਕਿੱਥੇ ਗਏ ਸੀਗੇ?
ਤਸੀਲੇ ਵੀ ਗਏ, ਸ਼ਾਹਕੋਟ ਵੀ ਗਏ।
ਕੀ ਭਰੋਸਾ ਦਿੱਤਾ ਮੈਡਮ ਨੇ ਫਿਰ?
ਕਹਿੰਦੇ ਆ ਜਾਣਗੀਆਂ, ਆਈਆਂ ਹੋਈਆਂ ਤਰਪਾਲਾਂ ਤੁਹਾਨੂੰ ਵੰਡਣਗੇ, ਪਰ ਮੀਂਹ ਵੀ ਹਟ ਗਿਆ ਤੇ ਉਹਨਾਂ ਨੇ ਕੁਛ ਨਹੀਂ ਕੀਤਾ ਹੈਗਾ।
ਪਰ ਸਰਕਾਰ ਤਾਂ ਜਿਹੜੀ ਆ ਕਿ ਇਸ ਟਾਈਮ ਕਹਿ ਰਹੀ ਹੈ ਵੀ ਅਸੀਂ ਜ਼ਮੀਨੀ ਪੱਧਰ ਤੇ ਉਤਰ ਕੇ, ਸਾਡੇ ਜਿਹੜੇ ਸਰਕਾਰ ਦੇ ਨੁਮਾਇੰਦੇ ਆ ਜਾਂ ਪ੍ਰਸ਼ਾਸਨਿਕ ਅਧਿਕਾਰੀ ਆ, ਉਹ ਵੱਡੇ ਪੱਧਰ ਤੇ ਜਾ ਕੇ ਪਿੰਡਾਂ ਦੇ ਵਿੱਚ ਤੇ ਘਰਾਂ ਦੇ ਵਿੱਚ ਜਾ ਕੇ ਸਰਵੇ ਕਰ ਰਹੇ ਆ ਤੇ ਲੋਕਾਂ ਦੀ ਮਦਦ ਕਰ ਰਹੇ ਆ।
ਕੋਈ ਨਹੀਂ ਮਦਦ ਹੋ ਰਹੀ।
ਤੁਹਾਡੇ ਘਰ ਕੋਈ ਵੀ ਨਹੀਂ ਪਹੁੰਚਿਆ?
ਨਹੀਂ।
ਨਾ ਰਾਸ਼ਨ ਪਹੁੰਚਿਆ,
ਨਾ ਰਾਸ਼ਨ ਪਹੁੰਚਿਆ, ਨਾ ਤਰਪਾਲ ਪਹੁੰਚੀ, ਕੁਛ ਨਹੀਂ ਪਹੁੰਚਿਆ ਹੈਗਾ।
ਨਾ ਪਟਵਾਰੀ ਸਰਵੇ ਕਰਨ ਅਜੇ ਤੱਕ ਪਹੁੰਚਿਆ।
ਠੀਕ ਹੈ ਜੀ। ਤੇ ਇਸ ਤੋਂ ਬਾਅਦ ਕੀ ਫੈਸਲਾ ਤੁਹਾਡਾ ਵੇ?
ਸਾਡੀ ਸੁਣਵਾਈ ਕੀਤੀ ਜਾਵੇ, ਬਸ ਸਾਡਾ ਘਰ ਬਾਰ ਦਾ ਸੋਚਿਆ ਜਾਵੇ। ਅਸੀਂ ਗਰੀਬ ਆ, ਨਹੀਂ ਦਿਹਾੜੀ ਮਜ਼ਦੂਰ ਕਰਦੇ ਆ ਤੇ ਵੀ ਨਹੀਂ ਘਰ ਹੁੰਦਾ ਗਾ, ਘਰ ਬਾਰ ਬਣਾ ਹੁੰਦਾ। ਸਾਡੇ ਬਾਲੇ ਡਿੱਗੇ ਹੋਏ, ਸਾਡੇ ਕੋਈ ਨਹੀਂ ਦੇਖਦਾ ਆਣ ਕੇ।
ਠੀਕ ਹੈ ਜੀ।
ਹਾਂਜੀ, ਅਸੀਂ ਕਿਸੇ ਦੇ ਘਰੇ ਰਹਿ ਕੇ ਦਿਨ ਗੁਜ਼ਾਰੇ ਆ।
ਤਰਪਾਲਾਂ ਤੱਕ ਵੀ ਨਹੀਂ ਪਹੁੰਚੀਆਂ ਤੁਹਾਡੇ ਕੋਲ?
ਨਾ ਸਰ, ਕੁਛ ਵੀ ਨਹੀਂ ਪਹੁੰਚਿਆ। ਬਹੁਤ ਜ਼ਿਆਦਾ ਅਸੀਂ ਤੰਗੀ 'ਚ ਰਹੇ ਆ, ਕੋਈ ਨਹੀਂ ਪਹੁੰਚਿਆ ਹੈਗਾ।
ਠੀਕ ਹੈ ਜੀ।
ਸਰਜੀਤ ਜੀ।
ਤੇ ਜੋ ਤੁਹਾਡੇ ਗਾਰਡਰ ਵਾਲਿਆਂ ਦਾ ਮਸਲਾ ਵਾ, ਜੋ ਕੰਧਾਂ ਨੂੰ ਤੇੜਾਂ ਆਈਆਂ ਨੇ, ਇਹਦੇ ਸੰਬੰਧ ਵਿੱਚ ਕੋਈ ਅਧਿਕਾਰੀ, ਪ੍ਰਸ਼ਾਸਨ ਅਧਿਕਾਰੀ ਤੁਹਾਡੇ ਤੱਕ ਪਹੁੰਚ ਕੀਤੀ ਹੈ?
ਹਾਂਜੀ, ਕੋਈ ਨਹੀਂ ਜੀ ਆਇਆ ਇੱਥੇ, ਕੋਈ ਮੈਂਬਰ ਪੰਚਾਇਤ ਤੱਕ ਵੀ ਨਹੀਂ ਕੋਈ ਆਇਆ ਇੱਥੇ ਦੇਖਣ। ਤੇ ਅਸੀਂ ਗਏ ਆ, ਬਹੁਤ ਵਾਰੀ ਕਿਹਾ ਲੋਕਾਂ ਨੂੰ ਤੇ ਸਾਡੀ ਕਿਸੇ ਨੇ ਨਹੀਂ ਸੁਣੀ। ਅਸੀਂ ਤਹਿਸੀਲੇ ਵੀ ਜਾਂਦੇ, ਐਸਡੀਐਮ ਕੋ ਵੀ ਗਏ ਆ, ਵੀਡੀਓ ਵੀ ਗਏ ਆ, ਕਹਿ ਦਿੰਦੇ ਰਹੇ ਵੀ ਅਸੀਂ ਬੰਨ੍ਹ ਤੇ ਗਏ ਆ, ਵੀ ਉੱਥੇ ਗਏ ਆ, ਕੋਈ ਸਾਡੀ ਸੁਣੀ ਨਹੀਂ ਕਿਤੇ। ਤੇ ਮਹੀਨਾ ਡੇਢ ਮਹੀਨਾ ਬੜੇ ਔਖੇ ਹੋਏ ਕੱਟਿਆ ਅਸੀਂ, ਤੇ ਬਾਹਰ ਕਦੀ ਕਿਸੇ ਦੇ ਸਮਾਨ ਰੱਖ ਲੈਣਾ, ਕਦੀ ਕਿਸੇ ਦੇ ਰੱਖ ਲੈਣਾ, ਤੇ ਬੜੀ ਔਖੀ ਜ਼ਿੰਦਗੀ ਕੱਟੀ ਆ। ਤੇ ਸਾਡੀ ਕਿਸੇ ਨੇ ਨਹੀਂ ਸੁਣੀ। ਜੇ ਹੁਣ ਸੁਣਦੇ ਆ ਤੇ ਉੱਤੇ ਕਹਿੰਦੇ ਪ੍ਰਧਾਨ ਜਿਹੜੇ ਆ, ਵੱਡੇ ਵੱਡੇ ਜਿਹੜੇ ਮੰਤਰੀ ਬਣੇ ਹੋਏ ਆ, ਉਹ ਕਹਿੰਦੇ ਲਕਸੀਆਂ ਪੱਤੀ ਨੂੰ ਤਾਂ ਪਹਿਲਾਂ ਚਾਹੀਦੀਆਂ ਨਹੀਂ ਆ। ਅਸੀਂ ਗਏ ਆ ਇੱਕ ਦਿਨ ਕੱਲ ਪਰਸੋਂ, ਤੇ ਪਹਿਲਾਂ ਸਾਨੂੰ ਕਹਿੰਦੇ ਲੈ ਜਾਓ, ਸਰਪੰਚ ਸਾਡੇ ਨਾਲ ਆ, ਤੇ ਮੁੜ ਕੇ ਮੁਕਰ ਕੇ ਕਹਿੰਦੇ ਪਿੰਦਰ ਪਟੋਰੀ ਨੇ ਕਹਿਤਾ ਗੋਰੇ ਬਾਬੇ ਨੂੰ ਵੀ ਇਹ ਤਰਪਾਲਾਂ ਲਕਸੀਆਂ ਪੱਤੀ ਨੂੰ ਨਹੀਂ ਚਾਹੀਦੀਆਂ।
ਅੱਛਾ।
ਉਹ ਸਾਰੀਆਂ ਤਰਪਾਲਾਂ ਲੈ ਕੇ ਆ ਗਏ ਮਲਸੀਆਂ ਨੂੰ, ਕਹਿੰਦੇ ਤੁਹਾਡੇ ਮਲਸੀਆਂ ਨੂੰ ਦੇ ਦਿੱਤੀਆਂ।
ਠੀਕ ਹੈ। ਕੌਣ ਕਹਿੰਦਾ ਇਹ ਪਿੰਦਰ ਪੰਡੋਰੀ ਨੇ ਗੱਲ ਕਹੀ ਹੈ?
ਇਹ ਸਾਨੂੰ ਇਹ ਪਟਵਾਰੀ ਨੇ ਕਹੀ ਗੱਲ ਜੀ।
ਪਟਵਾਰੀ ਕੌਣ ਆ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ।
ਠੀਕ ਹੈ ਜੀ।
ਹਾਂਜੀ।
ਕੀ ਨਾਮ ਆ ਜੀ ਆਪਣਾ?
ਨਿਰਮਲ ਜੀ।
ਤੇ ਕੀ ਮਾਮਲਾ ਹੈ ਜੋ ਤੁਹਾਡੇ ਇਹ ਗਾਰਡਰ ਵਾਲੇ ਡਿੱਗਿਆ, ਇਸ ਸੰਬੰਧ ਵਿੱਚ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਸਰਕਾਰ ਦਾ ਨੁਮਾਇੰਦੇ ਨੇ ਤੁਹਾਡੇ ਤੱਕ ਪਹੁੰਚ ਕੀਤੀ ਹੈ?
ਕਿਸੇ ਨੇ ਨਹੀਂ ਕੀਤੀ ਮਹਾਰਾਜ, ਤਾਂ ਹੀ ਵੇਖੋ ਹਾਲਾਤ ਬਹੁਤ ਮਾੜੇ ਆ, ਕਮਰੇ ਦੋਨੇ ਡਿੱਗਣ ਵਾਲੇ ਆ ਜੀ। ਅਸੀਂ ਬਾਹਰ ਕਿਰਾਏ ਤੇ ਰਹਿੰਦੇ ਹਾਂ, ਇੱਥੇ ਆ ਸਮਾਨ ਸਮੂਨ ਸਾਰਾ ਪਿਆ ਥੋੜ੍ਹਾ ਤੇ ਡਰਦੇ ਮਾਰੇ ਅਸੀਂ ਕਿਸੇ ਘਰ ਰਹਿੰਦੇ ਆ ਜੀ।
ਹੁਣ ਲਾ ਕੇ ਹਟੀ।
ਪਤਾ ਨਹੀਂ ਕਦੋਂ ਡਿੱਗ ਪੈਣਾ, ਗਾਡਰ ਪਰ ਲੈ ਚਲੇ ਗਏ ਆ ਸਾਰੇ। ਹਾਂਜੀ, ਬਾਕੀ ਤੁਸੀਂ ਦੇਖ ਲਿਆ ਹਾਲਾਤ ਕਰ ਲਓ।
ਕੋਈ ਤਰਪਾਲ ਵਗੈਰਾ ਤੁਹਾਡੇ ਤੱਕ ਪਹੁੰਚੀ ਹੈ?
ਨਹੀਂ ਜੀ, ਕੋਈ ਤਰਪਾਲ ਨਹੀਂ ਆਈ ਜੀ, ਕਿਸੇ ਨੇ ਕੋਈ ਤਰਪਾਲ ਨਹੀਂ ਦਿੱਤੀ। ਹਵਾਈਆਂ ਆਪ ਖੁਦ ਹੁਣ ਲੈ ਕੇ ਕਦੇ ਕਿਸੇ ਗੁਆਂਢ ਗੁਆਂਢ ਤੋਂ ਪੈਸੇ ਪੇ ਕਰ
ਕੀ ਇਹਨਾਂ ਨਾਲ ਉੱਤੇ ਚਾਦਰਾਂ ਜਿਹੀਆਂ ਪਾਉਣ ਨੂੰ ਉਹ ਵੀ ਦਿੰਦੇ ਸੀ, ਉਹ ਵੀ ਨਹੀਂ ਮਿਲਦਾ।
ਤਾਂ ਭੈਣ ਜੀ, ਸਰਕਾਰ ਤਾਂ ਕਹਿ ਰਹੀ ਵੀ ਅਸੀਂ ਲੋਕਾਂ ਦੇ ਘਰ ਘਰ ਜਾ ਕੇ ਜਿਹੜਾ ਕਿ ਮੌਜੂਦਾ ਹਾਲਾਤਾਂ ਨੂੰ ਦੇਖ ਰਹੇ ਹਾਂ।
ਨਾ ਜੀ,
ਸਾਡੇ ਤਾਂ ਸਰਪੰਚ ਨੂੰ ਉੱਥੋਂ ਮੋੜਿਆ ਜਾਂਦਾ, ਕਹਿੰਦੇ ਤੁਹਾਡੇ ਪਿੰਡ ਦੀਆਂ ਤਰਪਾਲਾਂ
ਹਾਂਜੀ, ਆਹ ਦੇਖੋ
ਕਿੱਦਾਂ ਨਹੀਂ ਤੇ ਇੱਥੇ ਆਉਂਦੇ ਤਾਂ ਸਹੀ ਵਿਚਾਰੇ ਘਰੋਂ ਬਾਹਰ।
ਹੁਣ ਭਾਂਡੇ ਧੋ ਕੇ ਹਟੀਆਂ, ਉਹ ਵੀ ਜੁਗਾੜ ਨਾਲ ਖਾਈ ਜਾਂਦੇ ਸੀ।
ਜਿਹੜਾ ਧੁੱਪ ਲੱਗੀਆਂ ਉਦੋਂ ਦਾ।
ਤੁਹਾਡੇ ਤੱਕ ਕੋਈ ਵੀ ਨਹੀਂ ਪਹੁੰਚਿਆ?
ਨਹੀਂ ਜੀ।
ਕੋਈ ਐਸਡੀਐਮ ਵਗੈਰਾ ਜਾਂ ਕੋਈ ਸ਼ਾਹਕੋਟ ਦਾ ਕੋਈ ਅਧਿਕਾਰੀ?
ਕੋਈ ਸਾਨੂੰ ਤਾਂ ਜਿਹੜੀਆਂ ਮਿਲਦੀਆਂ ਆ ਉੱਤੇ ਪਾਉਣ ਨੂੰ ਛੱਤ ਤੇ, ਉਹ ਵੀ ਨਹੀਂ ਮਿਲਦੀਆਂ।
ਤਰਪਾਲਾਂ ਤੱਕ ਵੀ ਨਹੀਂ ਮਿਲੀਆਂ ਤੁਹਾਨੂੰ?
ਹਾਂ ਜੀ, ਉਹ ਵੀ ਅਸੀਂ ਆਪ ਪਾਈਆਂ ਸੀ।
ਠੀਕ ਹੈ। ਪਿੰਡ ਵਾਸੀਆਂ ਵੱਲੋਂ ਸਰਕਾਰ ਤੇ ਪ੍ਰਸ਼ਾਸਨ ਦੇ ਉੱਪਰ ਦੋਸ਼ ਲਾਏ ਜਾ ਰਹੇ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਬਿਲਕੁਲ ਸੱਚ ਆ ਜੀ, ਇਹ ਦੋਸ਼ ਨਹੀਂ ਲਾਏ ਜਾ ਰਹੇ, ਇਹ ਹਕੀਕਤ ਵਾ, ਇਹ ਸੱਚ ਵਾ ਵੀ ਅੱਜ ਤੱਕਰ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਸਹੂਲਤ ਨਹੀਂ ਮਿਲੀ। ਇੱਕ ਤਰਪਾਲ ਦਾ ਟੋਟਾ ਤੱਕਰ ਵੀ ਇੱਥੋਂ ਤੱਕ ਨਸੀਬ ਨਹੀਂ ਹੋਇਆ। ਲੋਕ ਆਪਣੇ ਘਰਾਂ ਦੇ ਵਿੱਚ ਤੋਂ ਬਾਹਰ ਆਪਣਾ ਗੁਜ਼ਾਰਾ ਕਰ ਰਹੇ ਆ, ਆਪਣੇ ਰਿਸ਼ਤੇਦਾਰਾਂ ਦੇ ਜਾ ਕੇ ਆਪਣੇ ਦਿਨ ਕੱਟੀ ਕਰ ਰਹੇ ਆ ਵੀ ਕਿਉਂਕਿ ਉਹਨਾਂ ਨੂੰ ਲੱਗਦਾ ਵੀ ਸਾਡੀ ਛੱਤ ਪਤਾ ਨਹੀਂ ਇਹ ਕਦੋਂ, ਅੱਜ ਵੀ ਡਿੱਗ ਸਕਦੀ, ਕੱਲ੍ਹ ਵੀ ਡਿੱਗ ਸਕਦੀ, ਸਾਡਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਵਾ। ਤੇ ਸਰਕਾਰ ਦਾ ਜਿਹੜਾ ਇਹ ਰਵੱਈਆ ਨਾ, ਇਹ ਖਾਸ ਕਰਕੇ ਮਜ਼ਦੂਰਾਂ ਪ੍ਰਤੀ ਉਹਨਾਂ ਦਾ ਰਵੱਈਆ ਜਿਹੜਾ ਵਾ ਬਹੁਤ ਬੇਰੁਖੀ ਵਾਲਾ ਵਾ। ਜਿਹੜਾ ਇੱਥੇ ਦਾ ਹਲਕਾ ਇੰਚਾਰਜ ਪਿੰਦਰ ਪੰਡੋਰੀ ਆ, ਉਹਦਾ ਤਾਂ ਪਾਰਟੀਬਾਜ਼ੀ ਤੇ ਜਾਤੀਵਾਦ ਉਹਦੇ ਮਨ ਦੇ ਅੰਦਰ ਕੁੱਟ-ਕੁੱਟ ਕੇ ਭਰਿਆ ਹੋਇਆ ਵਾ। ਉਹ ਜਿੱਥੇ ਕਿਤੇ ਸਾਡੇ ਵਰਗੇ ਮਜ਼ਦੂਰਾਂ ਦੇ ਸਰਪੰਚ ਵੀ ਬਣੇ ਹੋਏ ਆ ਤੇ ਉਹਨਾਂ ਨੂੰ ਵੀ ਪੂਰੀ ਘਿਰਨਾ ਦੇ ਨਾਲ ਦੇਖਦਾ, ਉਹਨਾਂ ਦੀ ਕੋਈ ਗੱਲ ਨਹੀਂ ਸੁਣਨ ਦਿੰਦਾ, ਨਾ ਕੋਈ ਪੰਚਾਇਤੀ ਕੰਮ ਹੋਣ ਦਿੰਦਾ ਤੇ ਨਾ ਕੋਈ ਸਹੂਲਤ ਪਹੁੰਚਣ ਦਿੰਦਾ ਵਾ। ਅਸੀਂ 75 ਤਰਪਾਲਾਂ ਪੰਚਾਇਤ ਨੇ ਰਾਹੀਂ ਤਹਿਸੀਲਦਾਰ ਦੇ ਮਨਜ਼ੂਰ ਕਰਵਾ ਲਈਆਂ, ਸਾਨੂੰ ਮਿਲਣੀਆਂ ਸੀ। ਸਾਡੇ ਕੋਲ ਬਕਾਇਦਾ ਉਹਨਾਂ ਦੇ ਸਾਈਨ ਕੀਤੇ ਹੋਏ ਆ, ਰਿਪੋਰਟ ਹੋਈ ਹੋਈ ਆ ਪਟਵਾਰੀ ਦੀ, ਤੇ ਸਾਡੇ ਤੱਕ ਉਹ ਤਰਪਾਲਾਂ ਜਿਹੜੀਆਂ ਪਹੁੰਚਣ ਹੀ ਵਾਲੀਆਂ ਸੀਗੀਆਂ। 11 ਤਰੀਕ ਨੂੰ ਸਾਨੂੰ ਉਹ ਤਰਪਾਲਾਂ ਮਿਲਣੀਆਂ ਸੀਗੀਆਂ ਤੇ ਪਿੰਦਰ ਪੰਡੋਰੀ ਨੇ ਪਟਵਾਰੀ ਗੁਰਦੀਪ ਬਾਜਵਾ ਨੂੰ ਕਹਿ ਕੇ ਉਹ ਸਾਡੀਆਂ ਜਿਹੜੀਆਂ ਤਰਪਾਲਾਂ ਵਾ ਕਿਸੇ ਦੂਸਰੇ ਪਿੰਡ ਨੂੰ ਦੇ ਦਿੱਤੀਆਂ, ਇਹ ਕਹਿ ਕੇ ਕਿ ਉੱਥੇ ਜਿਹੜਾ ਸਰਪੰਚ ਆ ਉਹ ਮੇਰੀ ਪਾਰਟੀ ਦਾ ਨਹੀਂ ਹੈਗਾ। ਇਸ ਕਰਕੇ ਸਾਡੇ ਨਾਲ ਘੋਰ ਜਿਹੜਾ ਜਾਤੀਵਾਦ ਵਿਤਕਰਾ ਵੀ ਕੀਤਾ ਜਾਂਦਾ, ਕਿਉਂਕਿ ਅਸੀਂ ਐਸਸੀ ਬਰਾਦਰੀ ਦੇ ਵਿੱਚੋਂ ਸਰਪੰਚ ਬਣੇ ਆ। ਸਾਡੇ ਨਾਲ ਇਸ ਤਰ੍ਹਾਂ ਦਾ ਵਿਤਕਰਾ ਕੀਤਾ ਜਾਂਦਾ, ਪਾਰਟੀਬਾਜ਼ੀ ਵਾਲਾ, ਜਾਤੀਵਾਦ ਵਾਲਾ, ਤੇ ਹਮੇਸ਼ਾ ਹੀ ਨਾ ਸਾਡੇ ਪਿੰਡ ਵਿੱਚ ਉਹ ਕੋਈ ਕੰਮ ਚੱਲਣ ਦਿੰਦਾ। ਸਾਡੇ ਖਾਤੇ ਵੀ ਜਿਹੜੇ ਰੋਕੇ ਹੋਏ ਆ, ਪੰਚਾਇਤੀ ਕੰਮ ਨਹੀਂ ਹੋਣ ਦਿੰਦਾ, ਅਫਸਰਸ਼ਾਹੀ ਨੂੰ ਬਿਆਨ ਕਰ ਕਹਿ ਦਿੰਦਾ, ਹੁਕਮ ਚਾੜ੍ਹ ਦਿੰਦਾ ਵੀ ਤੁਸੀਂ ਲਕਸੀਆਂ ਪੱਤੀ 'ਚ ਕੋਈ ਕੰਮ ਨਹੀਂ ਹੋਣ ਦੇਣਾ। ਇਸ ਕਰਕੇ ਅਸੀਂ ਸਰਕਾਰ ਦੇ ਇਸ ਜਿਹੜਾ ਹਲਕਾ ਇੰਚਾਰਜ ਲਾਇਆ ਹੋਇਆ ਵਾ, ਹੈ ਤਾਂ ਸਰਕਾਰ ਹੀ ਵੈਸੇ ਇੱਦਾਂ ਦੀ ਆ ਵੀ ਕਿਸੇ ਨੂੰ, ਗਰੀਬਾਂ ਨੂੰ ਕੁਛ ਦੇ ਕੇ ਰਾਜੀ ਨਹੀਂ ਹੈਗੀ, ਪਰ ਇਹ ਜਿਹੜਾ ਹਲਕਾ ਇੰਚਾਰਜ ਲਾਇਆ ਹੋਇਆ, ਇਹ ਸਿਰੇ ਦਾ ਨਖਿੱਧ ਵਾ। ਇਹਦੀ ਯੋਗਤਾ ਹੀ ਨਹੀਂ ਇਸ ਹਲਕੇ ਦੇ ਵਿੱਚ ਨੁਮਾਇੰਦਗੀ ਕਰਨ ਦੀ। ਤੇ ਇਹਦਾ ਜਿਹੜਾ ਮਜ਼ਦੂਰ ਵਿਰੋਧੀ ਰਵੱਈਆ ਵਾ, ਉਹ ਅੱਜ ਇਹਨਾਂ ਦਿਨਾਂ ਦੇ ਵਿੱਚ ਜਦੋਂ ਕਿ ਲੋਕ ਪਹਾੜੀ ਹੜ੍ਹਾਂ ਦਾ ਬਰਸਾਤ ਦੇ ਵਿੱਚ ਜਿਹੜੇ ਆਪਣੀ ਰੋਜੀ ਰੋਟੀ ਦਾ ਮਸਲਾ ਹੱਲ ਨਹੀਂ ਕਰ ਸਕਦੇ, ਇਹਨਾਂ ਵਿੱਚ ਜਿਹੜਾ ਮਜ਼ਦੂਰ ਵਿਰੋਧੀ ਚਿਹਰਾ ਜਿਹੜਾ ਇਹਦਾ ਉਹ ਨਜ਼ਰ ਆਇਆ ਵਾ। ਜਿਹੜਾ ਇਹ ਮਜ਼ਦੂਰਾਂ ਦੇ ਪ੍ਰਤੀ ਇਹਦਾ ਰਵੱਈਆ ਮਾੜਾ ਵਾ, ਉਹਦੀ ਅਸੀਂ ਜਿੱਥੇ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਤੇ ਨਾਲ ਇਹ ਵੀ ਗੱਲ ਕਹਿੰਦੇ ਆ, ਜੇ ਤੂੰ ਆਪਣਾ ਇਹ ਰਵੱਈਆ ਨਾ ਬਦਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰ ਵੱਡਾ ਇਕੱਠ ਕਰਕੇ ਵੱਡਾ ਸੰਘਰਸ਼ ਕਰਨਗੇ, ਆਪਣੇ ਮਾਨ ਸਨਮਾਨ ਦੀ ਜਿਹੜੀ ਲੜਾਈ ਆ ਤੇ ਆਪਣੀਆਂ ਆਰਥਿਕ ਤੇ ਸਮਾਜਿਕ ਮੰਗਾਂ ਜਿਹੜੀਆਂ ਸਾਡੀਆਂ ਹੈਗੀਆਂ, ਉਹਦੀ ਲੜਾਈ ਜਿਹੜੀ ਆ ਵੱਡੇ ਵੱਡੇ ਪੱਧਰ ਤੇ ਲੜਨਗੇ। ਸਾਨੂੰ ਜਿੱਦਾਂ ਦਾ ਵੀ ਸੰਘਰਸ਼ ਕਰਨਾ ਪਿਆ ਅਸੀਂ ਕਰਾਂਗੇ। ਹੋ ਸਕਦਾ ਕਿ ਅਸੀਂ ਫਿਰ ਪਿੰਡਾਂ ਦੇ ਵਿੱਚ ਜਲਸੇ, ਮੀਟਿੰਗਾਂ, ਮੁਜ਼ਾਹਰੇ ਕਰਕੇ ਇਹਨਾਂ ਦਾ ਜਿਹੜਾ ਲੋਕ ਵਿਰੋਧੀ, ਮਜ਼ਦੂਰ ਵਿਰੋਧੀ ਚਿਹਰਾ ਜਿਹੜਾ ਵਾ ਉਹ ਨੰਗਾ ਕਰਾਂਗੇ।
ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜੇ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਕਿ ਇਹ ਜਾਤ ਵਿਰੋਧੀ ਜਾਂ ਪਾਰਟੀ ਵਿਰੋਧੀ ਜਿਹੜੀ ਕਿ ਨੀਤੀਆਂ ਖੇਡੀਆਂ ਜਾ ਰਹੀਆਂ, ਉਹ ਨਹੀਂ ਹੋਣੀਆਂ ਚਾਹੀਦੀਆਂ।
ਨਹੀਂ ਹੋਣੀਆਂ ਚਾਹੀਦੀਆਂ ਉਹ ਜੀ। ਇਹ ਤਾਂ ਅਸੀਂ ਤਾਂ ਸਦੀਆਂ ਤੋਂ ਲਤਾੜੇ ਹੋਏ ਉਹ ਲੋਕ ਵਾਂ ਜਿਨ੍ਹਾਂ ਦਾ ਚੁੱਲ੍ਹਾ ਚੌਂਕਾ ਹੀ ਨਹੀਂ ਮਘਦਾ। ਸੰਤ ਰਾਮ ਉਦਾਸੀ ਜੀ ਦਾ ਉਹ ਕਹਿਣ ਸੀ ਵੀ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਤੇ ਇਹ ਸ਼ਬਦ ਲੈ ਕੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਮਜ਼ਦੂਰ ਵਿਹੜਿਆਂ 'ਚ ਜਾਂਦਾ, ਇਦਾਂ ਦੇ ਸ਼ਬਦ ਬੋਲਦਾ ਸੀ ਵੀ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਅੱਜ ਉਹ ਜਦੋਂ ਸੱਤਾ ਦੀ ਕੁਰਸੀ ਤੇ ਬੈਠ ਗਿਆ ਤਾਂ ਉਹਨੂੰ ਸੱਤਾ ਦਾ ਨਸ਼ਾ ਹੀ ਇੰਨਾ ਕੁ ਹੋ ਗਿਆ ਵੀ ਉਹਨੂੰ ਹੁਣ ਮਜ਼ਦੂਰ ਭੁੱਲ ਹੀ ਗਏ ਆ। ਜਿਹੜੇ ਉਹਨੇ ਚੋਣਾਂ ਦੇ ਵਿੱਚ ਵਾਅਦੇ ਕੀਤੇ ਸੀਗੇ, ਉਹ ਕੋਈ ਵੀ ਵਾਅਦਾ ਜਿਹੜਾ ਮਜ਼ਦੂਰਾਂ ਦੇ ਨਾਲ ਵਫਾ ਨਹੀਂ ਕੀਤਾ ਗਿਆ। ਸਿਰਫ ਇੱਕ ਇਹ ਮੰਨ ਲਓ ਕਾਗਜ਼ੀ ਇੱਕ ਮੰਨ ਲਓ ਤੁਸੀਂ ਕਹਿ ਸਕਦੇ ਹੋ, ਇੱਕ ਚੁਟਕਲੇ ਸੁਣਾਉਣ ਵਾਲਾ ਮੁੱਖ ਮੰਤਰੀ ਕਹਿ ਸਕਦੇ ਹੋ ਤੁਸੀਂ। ਤੇ ਇਹਨਾਂ ਦੇ ਰਾਜ ਦੇ ਦਰਮਿਆਨ ਭ੍ਰਿਸ਼ਟਾਚਾਰ ਤੇ ਨਸ਼ਾ ਤੇ ਹੋਰ ਜਿਹੜੀਆਂ ਅਲਾਮਤਾਂ, ਬੇਕਾਰੀ, ਮਹਿੰਗਾਈ, ਭੁੱਖਮਰੀ, ਲੁੱਟਾਂ ਖੋਹਾਂ ਤੇ ਪੁਲਿਸ ਦਾ ਜ਼ਬਰ ਜਿਹੜਾ ਵਾ, ਉਹ ਗਰੀਬ ਲੋਕਾਂ ਤੇ ਹੋਰ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਹੋਇਆ।
ਹਾਂਜੀ ਬਾਬਾ ਜੀ, ਬਾਬਾ ਜੀ, ਤੁਹਾਡੇ ਤੇ ਦੋਸ਼ ਲਾਏ ਜਾ ਰਹੇ ਆ ਕਿ ਲਕਸੀਆਂ ਪੱਤੀ ਵਾਸਤੇ 75 ਤਰਪਾਲਾਂ ਆਈਆਂ, ਜਿਹੜੀਆਂ ਕਿ ਉੱਥੋਂ ਲਿਖਾ ਕੇ ਲੈ ਕੇ ਆਂਦੀਆਂ ਵੀ ਲਕਸੀਆਂ ਪੱਤੀ ਦੇ ਵਿੱਚ ਘਰ ਨੁਕਸਾਨੇ ਗਏ ਆ, ਠੀਕ ਹੈ ਜੀ, ਬਰਸਾਤ ਨਾਲ। ਤੇ ਉਹ ਤੁਸੀਂ ਤਰਪਾਲਾਂ ਪਿੰਦਰ ਪਟੋਰੀ ਦੇ ਨਾਲ ਰਲ ਕੇ ਇੱਥੇ ਨਹੀਂ ਦੇਣ ਦਿੱਤੀਆਂ, ਦੂਸਰੀ ਪੱਤੀ ਦੇ ਵਿੱਚ ਦਵਾਤੀਆਂ। ਇਸ ਕਰਕੇ ਤੁਹਾਡੇ ਨਾਲ ਹੈ ਨਾ ਪਬਲਿਕ ਦਾ ਬਹੁਤ ਰੋਸ ਆ, ਤੁਹਾਡੇ ਨਾਲ ਮੁਹੱਲਾ ਨਿਵਾਸੀ ਬਹੁਤ ਨਾਰਾਜ਼ ਆ। ਤੁਸੀਂ ਕੀ ਕਹਿਣਾ ਚਾਹੁੰਦੇ ਆ?
ਪਹਿਲਾਂ ਤੇ ਸਾਰੇ ਹੀ ਮੁਹੱਲਾ ਨਿਵਾਸੀਆਂ, ਮਲਸੀਆਂ ਨਿਵਾਸੀਆਂ ਨੂੰ ਬਾਬੇ ਗੋਰੇ ਵੱਲੋਂ ਸਤਿ ਸ੍ਰੀ ਅਕਾਲ। ਬੇਨਤੀ ਇਹ ਆ ਕਿ ਪਹਿਲੀ ਗੱਲ ਤਾਂ ਇੱਦਾਂ ਦਾ ਕੋਈ ਮੈਟਰ ਨਹੀਂ ਗਾ ਕਿ ਇੱਕ ਨਾ ਮੈਂ ਕਹਾਵਤ ਪੰਜਾਬੀ ਦੀ ਹੈ ਬਹੁਤ ਵਧੀਆ। ਇੱਕ ਜੰਗਲ ਦੇ ਵਿੱਚ ਲੂੰਬੜੀ ਰਹਿੰਦੀ ਸੀ। ਉਹ ਕਹਿੰਦੀ ਮੈਂ ਅੰਗੂਰ ਖਾਣੇ ਆ। ਉਹ ਅੰਗੂਰ ਖਾਣ ਚੱਲ ਜਾਂਦੀ ਵਿਚਾਰੀ ਤੇ ਸ਼ੁਰੂ ਟਪੂਸੀਆਂ ਟਪਾਸੀਆਂ ਮਾਰਦੀ ਆ ਕਾਫੀ, ਤੇ ਜਦੋਂ ਅੰਗੂਰ ਉਹਦੇ ਮੂੰਹ 'ਚ ਨਹੀਂ ਆਉਂਦਾ, ਉਹ ਕਹਿੰਦੀ ਖੱਟਾ।
ਇਹ ਸਾਡੇ ਨਾਲ ਉਹ ਲੂੰਬੜੀ ਵਾਲੀ ਗੱਲ ਹੋਈ ਆ ਵੀ ਜਦੋਂ ਕੋਈ ਚੀਜ਼ ਹੱਥ 'ਚ ਨਹੀਂ ਆਈ ਤੇ ਅਸੀਂ ਜਨਤਾ ਨੂੰ ਗੁੰਮਰਾਹ ਕਰਨ ਵਾਸਤੇ ਇਹ ਬਿਆਨ ਦੇ ਦਿੰਦੇ ਹਾਂ।
ਤੁਸੀਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਵਾਂ।
ਜੀ ਸਰ।
ਤਰਪਾਲਾਂ ਆਈਆਂ 75, ਤੁਹਾਨੂੰ ਵੀ ਪਤਾ ਆਈਆਂ ਵਾ।
ਆਈਆਂ ਹੋਣਗੀਆਂ, ਮੈਨੂੰ ਇਸ ਚੀਜ਼ ਤੋਂ ਮੈਂ ਅਣਜਾਣ ਹਾਂ।
ਠੀਕ ਹੈ ਜੀ। ਤੇ ਮਹੱਲੇ ਦੇ ਵਿੱਚ ਨੁਕਸਾਨ ਵੀ ਹੋਇਆ ਬਹੁਤ ਗਰੀਬ ਘਰਾਂ ਦਾ।
ਹਾਂਜੀ, ਬਹੁਤ ਹੋਇਆ ਜੀ।
ਤੇ ਤੁਸੀਂ ਆਪਣੇ ਮਹੱਲੇ ਦੇ ਵਿੱਚ ਨਾਲ ਰਲ ਕੇ ਕਿੰਨਿਆਂ ਜਣਿਆਂ ਨੂੰ ਤਰਪਾਲਾਂ ਦਵਾਈਆਂ?
ਸਰ, ਨਾ ਤਾਂ ਕੋਈ ਤਰਪਾਲ ਸਾਡੇ ਕੋਲ ਆਈ ਆ, ਨਾ ਜਿਹੜੀਆਂ 75 ਤਰਪਾਲਾਂ ਦਾ ਮੈਟਰ ਆ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਆ।
ਪਟਵਾਰੀ ਸਾਹਿਬ ਨਾਲ ਤੁਹਾਡੀ ਕੋਈ ਗੱਲ ਹੋਈ?
ਸਰ, ਕੋਈ ਪਟਵਾਰੀ ਸਾਹਿਬ ਨਾਲ ਗੱਲ ਨਹੀਂ ਹੋਈ।
ਪਿੰਦਰ ਪਟਵਾਰੀ ਨਾਲ ਗੱਲਬਾਤ ਕਰਕੇ
ਇਸ ਮਸਲੇ ਤੇ ਕਿਸੇ ਲੀਡਰ ਨਾਲ, ਕਿਸੇ ਮੋਹਤਬਾਰ ਬੰਦੇ ਨਾਲ ਮੇਰੀ ਕੋਈ ਗੱਲ ਨਹੀਂ ਹੋਈ।
ਪਿੰਦਰ ਪਟਵਾਰੀ ਨਾਲ ਤੁਸੀਂ ਇਸ ਮਸਲੇ 'ਤੇ ਗੱਲਬਾਤ ਕਰਕੇ ਇੱਧਰਲੀਆਂ ਤਰਪਾਲਾਂ ਲਕਸੀਆਂ ਪੱਤੀ ਦੀਆਂ ਦੂਸਰੀ ਪੱਤੀ ਦੇ ਵਿੱਚ ਦਵਾਤੀਆਂ, ਜੋ ਕਿ ਲੋੜ ਉੱਧਰਲੀ ਪੱਤੀ ਨੂੰ ਵੱਖਰੀ ਚੀਜ਼ ਮਿਲਦੀ ਆ।
ਹਾਂਜੀ।
ਇਹਨਾਂ ਨੂੰ ਵੀ ਆਪਣੀ ਜਗ੍ਹਾ ਬਹੁਤ ਲੋੜ ਸੀ। ਜ਼ਰੂਰੀ ਨਹੀਂ ਵੀ ਸਾਰੇ ਨੁਕਸਾਨ ਬੰਨ੍ਹ 'ਤੇ ਹੀ ਹੋਏ ਜਾ ਕੇ।
ਜੀ।
ਪਿੰਡਾਂ ਸ਼ਹਿਰਾਂ ਦੇ ਵਿੱਚ ਵੀ ਗਰੀਬਾਂ ਦੇ ਘਰ ਬਹੁਤ ਬਰਬਾਦ ਹੋਏ ਆ।
ਹਾਂਜੀ, ਸਾਰੇ ਪਾਸੇ ਮੀਂਹ ਸਾਰੇ ਬੰਨੇ ਸੀ।
ਤੇ ਆਪਾਂ ਮਤਲਬ ਕੀ ਕਹਿਣਾ ਚਾਹੁੰਦੇ ਆ?
ਸਰ, ਇਸ ਮਸਲੇ ਦੇ ਉੱਤੇ ਜਿਹੜਾ ਕਿ ਬਹੁਤ ਜ਼ਿਆਦਾ ਗੰਭੀਰ ਇਲਜ਼ਾਮ ਆ, ਜਿਹੜਾ ਮੈਂ ਅੱਗੇ ਵੀ ਸੁਣਾਈ ਸੀ ਗੱਲ ਕਿ ਜਦੋਂ ਅੰਗੂਰ ਮੂੰਹ 'ਚ ਨਹੀਂ ਆਇਆ ਕਹਿੰਦੀ ਥੂ ਕੌੜਾ। ਇਹ ਸਾਡੇ ਸਤਿਕਾਰਯੋਗ ਆ, ਅਸੀਂ ਇੱਜ਼ਤ ਮਾਣ ਸਤਿਕਾਰ ਕਰਦੇ ਹਾਂ, ਪਰ ਐਦਾਂ ਦਾ ਜਿਹੜਾ ਗਰੀਬ ਦਾ ਨੁਕਸਾਨ ਹੋਵੇ ਉਹਦੇ ਵਿੱਚ ਮੇਰਾ ਖੁਦ ਦਾ ਜ਼ਮੀਰ ਸਾਥ ਨਹੀਂ ਦਿੰਦਾ, ਕਿਉਂਕਿ ਮੈਂ ਇੱਕ ਸਮਾਜ ਸੇਵੀ ਬੰਦਾ ਵਾਂ, ਧਾਰਮਿਕ ਬੰਦਾ ਵਾਂ, ਪਾਰਟੀ ਨਾਲ ਜੁੜਿਆ ਵਾਂ, ਠੀਕ ਆ, ਪਰ ਇੱਦਾਂ ਦਾ ਇਲਜ਼ਾਮ ਜਿਹੜਾ ਬਿਲਕੁਲ ਬੇਬੁਨਿਆਦ।
ਪਰ ਪਬਲਿਕ ਦੇ ਵਿੱਚ ਤੇ ਤੁਹਾਡੇ 'ਤੇ ਰੋਸ ਪਾਇਆ ਜਾ ਰਿਹਾ ਵਾ ਵੀ ਬਾਬਾ ਜੀ ਨੇ ਇਹ ਗਲਤੀ ਕੀਤੀ ਆ।
ਹਾਂਜੀ, ਮੈਂ ਕਹਿੰਦਾ ਵੀ ਜੇ ਇਹਨੂੰ ਸਾਬਤ ਕਰਨ, ਇਸ ਇਲਜ਼ਾਮ ਨੂੰ ਸਾਬਤ ਕਰਨ ਤੇ ਮੈਂ ਜਨਤਾ ਦੇ ਕੋਲੋਂ ਮਾਫੀ ਮੰਗਾਂਗਾ, ਤੇ ਜੇਕਰ ਇਹ ਇਲਜ਼ਾਮ ਸਾਬਤ ਨਹੀਂ ਹੁੰਦਾ ਤੇ ਇਹਨਾਂ ਨੇ ਮੇਰੇ 'ਤੇ ਇਲਜ਼ਾਮ ਲਾਇਆ ਜਿਸ ਬੰਦੇ ਨੇ, ਜਿਸ ਵੀ ਇਨਸਾਨ ਨੇ, ਉਹ ਫਿਰ ਆ ਕੇ ਮੇਰੇ ਤੋਂ ਮਾਫੀ ਮੰਗ ਲਵੇ 10 ਬੰਦਿਆਂ 'ਚ।
ਮਾਫੀ ਦੇ ਚੱਕਰ ਦੇ ਵਿੱਚ ਇਹ ਨਾ ਹੋਵੇ ਗਰੀਬ ਰਹਿ ਹੀ ਜਾਣ।
ਜੀ ਨਹੀਂ ਨਹੀਂ, ਇੱਦਾਂ ਦਾ ਕੋਈ ਚੱਕਰ ਨਹੀਂ ਗਾ। ਹੁਣ ਮੇਰੇ ਦਿਲ ਦੇ ਵਿੱਚ ਦਰਦ ਸੀ ਜਨਤਾ ਵਾਸਤੇ, ਮੈਂ ਵੀ ਐਸੀ ਪਰਿਵਾਰ ਦਾ ਇੱਕ ਹਿੱਸਾ ਵਾਂ, ਮੈਂ ਵੀ ਐਸੀ ਹਾਂ। ਮੈਂ ਘਰ ਘਰ ਜਾ ਕੇ ਪਟਵਾਰੀ ਸਾਹਿਬ ਨੂੰ ਲੈ ਕੇ ਸਰਵਾ ਕਰਾਇਆ, ਹਰ ਬੰਦੇ ਦਾ ਜਿਹਦਾ ਲੋੜਵੰਦ ਸੀ ਉਹਦਾ ਕਮਰਾ ਲਿਖਾਇਆ, ਫਾਈਲ ਭਰਵਾਈ। ਇਸ ਕਰਕੇ ਭਰਵਾਈ ਕਿ ਕਿਸੇ ਗਰੀਬ ਨੂੰ 10 ਰੁਪਏ ਮਿਲ ਜਾਣ।
ਇੱਕ ਬਾਬਾ ਜੀ ਤੁਹਾਡੇ ਨਾਲ ਸਵਾਲ ਆ ਕਦੀ ਵੀ ਕੈਮਰੇ ਦੇ ਸਾਹਮਣੇ ਆਪਾਂ ਬਰਾਦਰੀਵਾਦ ਨਹੀਂ ਖੇਡਣਾ।
ਜੀ। ਨਹੀਂ ਜੀ, ਨਹੀਂ।
ਕਿ ਮੈਂ ਜੱਟ ਵਾਂ, ਮੈਂ ਐਸੀ ਹਾਂ। ਜ਼ਰੂਰੀ ਨਹੀਂ ਵੀ ਐਸੀ ਬਰਾਦਰੀ ਦਾ ਬੰਦਾ ਗਰੀਬ ਹੀ ਹੋਊਗਾ। ਨੌਕਰੀਆਂ 'ਤੇ ਲੱਗੇ ਆ, ਪੈਸੇ ਵਾਲੇ ਬੰਦੇ ਆ, ਤਰੱਕੀਆਂ ਕੀਤੀਆਂ ਵਾ। ਦੂਸਰੀਆਂ ਬਰਾਦਰੀਆਂ ਦੇ ਵਿੱਚ ਵੀ ਗਰੀਬ ਹੈਗੇ ਆ।
ਦੇਖੋ ਜੀ, ਜਿੰਨੇ ਵੀ ਭੈਣ ਭਰਾ ਵਾ ਸਾਰੇ ਸਾਡਾ ਭਾਈਚਾਰਾ ਪਹਿਲਾਂ ਵਾ, ਪਾਰਟੀਆਂ ਬਾਅਦ ਵਿੱਚ ਵਾ।
ਹਾਂਜੀ। ਹਾਂ।
ਅਸੀਂ ਪਾਰਟੀਆਂ ਨੂੰ ਘੱਟ ਅਹਿਮੀਅਤ ਦਿੰਦੇ ਹਾਂ, ਭਾਈਚਾਰੇ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਹਾਂ, ਕਿਉਂਕਿ ਅਸੀਂ ਰੋਜ਼ ਇਕੱਠੇ ਹੋਣਾ ਵਾ। ਪਾਰਟੀ ਕੋਈ ਆ ਗਈ, ਕੋਈ ਚਲੇ ਗਈ।
ਹੈ ਨਾ ਜੀ? ਇਸ ਕਰਕੇ ਅਸੀਂ ਪਾਰਟੀਆਂ ਨੂੰ ਕੋਈ ਅਹਿਮੀਅਤ ਨਹੀਂ ਦਿੰਦੇ। ਅਸੀਂ ਆਪਣੇ ਪਰਿਵਾਰਾਂ ਨੂੰ, ਆਪਣੇ ਜਿੰਨੇ ਵੀ ਭਾਈਚਾਰਾ ਵਾ, ਸਾਰਿਆਂ ਨੂੰ ਅਸੀਂ ਅਹਿਮੀਅਤ ਇਹ ਦਿੰਦੇ ਹੁੰਦੇ ਵੀ ਸਾਡਾ ਭਾਈਚਾਰਾ ਵਾ, ਹਰ ਇੱਕ ਚੀਜ਼ ਤੋਂ ਵਾਂਝਾ ਨਾ ਰਵੇ, ਇਹਨਾਂ ਨੂੰ ਮਿਲਣਾ ਚਾਹੀਦਾ। ਚਾਹੇ ਉਹ ਮੇਰੇ ਥਰੂ ਮਿਲੇ, ਚਾਹੇ ਉਹ ਸਰਪੰਚ ਦੇ ਥਰੂ ਮਿਲੇ, ਮਿਲਣਾ ਚਾਹੀਦਾ।
ਅੱਛਾ, ਇੰਨੇ ਦਿਨ ਹੋ ਗਏ ਇੱਥੇ ਨੁਕਸਾਨ ਹੋਏ ਨੂੰ, ਤੁਸੀਂ ਕੋਈ ਕੋਸ਼ਿਸ਼ ਕੀਤੀ ਆ ਵੀ ਕਿਸੇ ਨੂੰ ਕੋਈ ਤਰਪਾਲ ਮਿਲੇ ਤੁਹਾਡੇ ਮੁਹੱਲੇ ਦੇ ਵਿੱਚ?
ਦੇਖੋ ਜੀ, ਤਰਪਾਲ ਵਾਸਤੇ
ਜਾਂ ਕੋਈ ਹੋਰ ਸਹਾਇਤਾ ਮਿਲੇ?
ਦੇਖੋ ਜੀ, ਹੋਰ ਹਜੇ ਸਹਾਇਤਾ ਜਿਹੜੀ ਆ ਕੱਚੇ ਕਮਰਿਆਂ ਵਾਲੀ ਸੀਗੀ, ਇਹ ਮੈਂ ਮੁਹੱਈਆ ਕਰਾ ਰਿਹਾ ਵਾਂ। ਇਹ ਫਾਈਲਾਂ ਭਰ ਕੇ 55 ਕੁ ਜਾ ਚੁੱਕੀਆਂ ਵਾ ਤੇ ਜੋ ਵੀ ਬਣਦਾ ਹੱਕ ਵਾ ਭਾਈਚਾਰੇ ਦਾ, ਉਹ ਮਿਲੂਗਾ। ਤੇ ਅਗਾਂਹ ਆਉਣ ਵਾਲੇ ਸਮੇਂ 'ਚ ਜਿਹੜੀ ਵੀ ਸਹੂਲਤ ਆਊਗੀ, ਮੈਂ ਇੱਕ ਗਰੁੱਪ ਬਣਾ ਰਿਹਾ ਵਾਂ ਭਾਈਚਾਰੇ ਦਾ। ਉਸ ਗਰੁੱਪ ਦੇ ਵਿੱਚ ਮੈਂ ਇੱਕ ਅਨਾਉਂਸਮੈਂਟ ਛੱਡ ਦਿਆ ਕਰੂੰਗਾ ਵੀ ਭਾਈ ਫਲਾਨੀ ਚੀਜ਼ ਸਰਕਾਰ ਵੱਲੋਂ ਆਈ ਆ, ਆ ਕੇ ਆਪੋ ਆਪਣੀ ਲੈ ਲਓ।
ਤੇ ਆਹ 75 ਤਰਪਾਲਾਂ ਦਾ ਜਿਹੜਾ ਮਸਲਾ ਵਾ, ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਇਹਦੇ ਬਾਰੇ ਤਾਂ ਜੀ ਉਹੀ ਦੱਸ ਇਹਦੇ ਬਾਰੇ ਤਾਂ ਉਹੀ ਦੱਸ ਸਕਦੇ ਆ ਜਿਹੜੇ ਬੰਦੇ ਮੁਗੜੀਆਂ ਬੰਨ੍ਹ ਬੰਨ੍ਹ ਕੇ ਬਿਆਨਬਾਜ਼ੀਆਂ ਕਰ ਰਹੇ ਆ, ਇਹ ਉਹ ਦੱਸ ਸਕਦੇ ਆ। ਕਿਉਂਕਿ ਮੈਂ ਤਾਂ ਚਾਹੇ ਸੋਚਦਾ ਵੀ ਚਾਹੇ ਤਾਂ ਇਹਨਾਂ ਨੂੰ ਸਿਆਸਤ ਬਾਰੇ ਪਤਾ ਨਹੀਂ, ਚਾਹੇ ਫਿਰ ਸਿਆਸਤ ਖੇਡ ਰਹੇ ਆ। ਕਿ ਮੈਂ ਇਹਨਾਂ ਸਿਆਸਤਾਂ ਦੇ ਵਿੱਚ ਨਹੀਂ ਹੈਗਾ, ਨਾ ਮੈਂ ਹੋਣਾ ਵਾਂ। ਮੈਂ ਤਾਂ ਇੱਕ ਸਮਾਜ ਸੇਵੀ ਬੰਦਾ ਵਾਂ, ਸੇਵਾ ਕਰਨੀ ਆ, ਚਾਹੇ ਮੈਂ ਆਮ ਆਦਮੀ ਪਾਰਟੀ 'ਚ ਰਹਿ ਕੇ ਕਰਾਂ, ਚਾਹੇ ਮੈਂ ਦਰਬਾਰ 'ਤੇ ਬਹਿ ਕੇ ਕਰਾਂ, ਜੋ ਮੇਰੀ ਹੱਥ ਵੱਸ ਆ ਮੈਂ ਗਰੀਬਾਂ ਦੀ, ਪਰਿਵਾਰਾਂ ਦੀ, ਭਾਈਚਾਰੇ ਦੀ ਸੇਵਾ ਕਰਦਾ ਰਹੂੰਗਾ। ਅੱਗੇ ਵੀ ਦਰਬਾਰ ਦੇ ਉੱਤੇ ਮੈਂ ਭਾਈਚਾਰੇ ਵੱਲੋਂ ਬੱਚੀਆਂ ਦੇ ਵਿਆਹ ਵੀ ਇੱਥੇ ਕੀਤੇ ਆ। ਆਪਾਂ ਨੂੰ ਇਹ ਨਹੀਂ ਵੀ ਕਿਸੇ ਪਾਰਟੀ ਨੇ ਫੰਡ ਦਿੱਤਾ ਜਾਂ ਕਿੱਦਾਂ ਕੁਛ ਕੀਤਾ। ਜੋ ਮੇਰੀ ਮੈਂਬਰ ਆ, ਕਮੇਟੀ ਆ ਗੁਰੂ ਸਰਦਾਰਾ ਰਾਮ ਵੈਲਫੇਅਰ ਸੁਸਾਇਟੀ, ਜੋ ਮੰਦਰ ਦਾ ਚੜ੍ਹਾਵਾ ਹੁੰਦਾ ਰਿਹਾ, ਮੇਰੇ ਨਾਲ ਲੱਖੇ ਹੁਣੀ ਆ, ਇਹ ਸਾਡਾ ਪੰਚਾਇਤ ਮੈਂਬਰ ਸੰਤੋਖ ਸਿੰਘ ਜੀ, ਬੀਬੀ ਰਿਸ਼ਪਾਲ ਕੌਰ, ਮੈਡਮ ਅਮਨਿੰਦਰ ਸਾਡੀ ਸੀਨੀਅਰ ਆ, ਸਤਿਕਾਰਯੋਗ ਆ, ਸਾਡੀ ਭੈਣ ਵਾ। ਬਹੁਤ ਸਾਰਾ ਉਹਨਾਂ ਨੇ ਵੀ ਸਾਥ ਸਾਰਿਆਂ ਨੇ ਦਿੱਤਾ ਵਾ ਇਹਨਾਂ ਨੇ। ਤੇ ਇੱਥੇ ਵਧੀਆ ਤੁਹਾਨੂੰ ਵੀ ਪਤਾ ਹੀ ਆ, ਸਮਾਜ ਸੇਵੀ ਕੰਮ ਹੁੰਦੇ ਆ, ਕਰਦੇ ਰਵਾਂਗੇ। ਬਾਕੀ ਰਹੀ ਗੱਲ ਜਿਹੜੀ 75 ਤਰਪਾਲਾਂ ਦੀ ਆ, ਤੇ ਜੇ ਮੇਰੇ ਪਰਿਵਾਰਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੁੰਦੀ ਜਾਂ ਲੋੜ ਹੈਗੀ ਆ, ਕਿਉਂਕਿ ਜਿਹਦਾ ਕਮਰਾ ਚੋਂਦਾ ਉਹਨੇ ਤੇ ਵਿਚਾਰੇ ਨੇ ਡੰਮ ਡੋਲਾ ਮਾਰਨਾ ਹੀ ਆ, ਮੈਨੂੰ ਆਹ ਚੀਜ਼ ਮਿਲ ਜਾਵੇ, ਮੇਰਾ ਸਮਾਨ ਬਚ ਜਾਵੇ। ਤੇ ਮੈਂ ਇਸ ਚੀਜ਼ ਵਿੱਚ ਬਿਲਕੁਲ ਗਰੀਬ ਪਰਿਵਾਰਾਂ ਦੇ ਨਾਲ, ਭਾਈਚਾਰੇ ਨਾਲ ਖੜ੍ਹਾ ਵਾਂ ਕਿ ਹਰ ਚੀਜ਼ ਮਿਲਣੀ ਚਾਹੀਦੀ ਆ, ਚਾਹੇ ਉਹ ਮੇਰੇ ਥਰੂ ਮਿਲ ਜਾਵੇ, ਚਾਹੇ ਸਾਡੇ ਸਰਪੰਚ ਸਾਹਿਬ ਦੇ ਥਰੂ ਮਿਲ ਜਾਵੇ, ਮਿਲਣੀ ਚਾਹੀਦੀ ਆ। ਮਸਲਾ ਚੀਜ਼ ਮਿਲਣਾ।
ਇੱਥੇ ਤਰਪਾਲਾਂ ਆਈਆਂ ਕਿ ਨਹੀਂ ਆਈਆਂ ਆਪਣੇ ਮੁਹੱਲੇ 'ਚ?
ਇੱਥੇ ਕੋਈ ਤਰਪਾਲ ਨਹੀਂ ਸਾਡੇ ਕੋਲ ਆਈ। ਜੇ ਕੋਈ ਵੀ ਬੰਦਾ ਸਾਬਤ ਕਰ ਦੇ ਵੀ ਬਾਬਾ ਜੀ ਨੇ ਤਰਪਾਲਾਂ ਵੰਡੀਆਂ ਵਾ, ਤੇ ਮੈਂ ਸਾਰੇ ਭਾਈਚਾਰੇ ਦਾ ਗੁਨਾਹਗਾਰ ਹੋਵਾਂਗਾ।
ਠੀਕ ਆ, ਧੰਨਵਾਦ ਜੀ।